ਉਹੀ ਪਿੱਛੇ ਲੁਕੀ ਜਾਂਦਾ, ਹੱਕ ਲੈਣੇ ਪੈਂਦੇ ਨੇ। ਤੂੰ ਕਿਸਾਨੀ ਧਰਨੇ 'ਚ ਬਹੁਤ ਜਾਇਆ ਆ। ਹਲੋ ਜੀ, ਇੱਕ ਬਹੁਤ ਹੀ ਸੱਚਾ ਕਲਾਕਾਰ, ਜਦ ਤੱਕ ਮਿਊਜ਼ੀਸ਼ੀਅਨ ਸੈਟਿੰਗ ਹੁੰਦੀ ਹੈ, ਯੋਗਰਾਜ ਸਾਹਿਬ ਆਉਣਗੇ ਹੁਣ ਤੁਹਾਡੇ ਸਾਹਮਣੇ ਰੂਬਰੂ।
ਵਾਹ ਬਈ ਵਾਹ, ਸਾਡੇ ਪੁਨੀਤ ਭਾਜੀ ਬਹੁਤ ਅੱਛੇ kamal khan ਜੀ ਦੇ ਬਰਾਦਰ ਨੇ। ਇੱਕ ਵਾਰ ਤਾੜੀਆਂ ਮਾਰ ਦਿਓ ਇਸ ਪਵਿੱਤਰ ਧਰਤੀ ਤੋਂ ਬਾਬਾ ਭੀਖਮ ਸ਼ਾਹ ਦੇ ਨਾਂ ਤੇ। ਲਓ ਮੈਂ ਦੋ ਆਵਾਜ਼ਾਂ ਕੱਢਦੀਆਂ, ਅੱਜ ਕੋਈ ਨਵੀਂ ਆਵਾਜ਼ ਲੈ ਕੇ ਆਇਆ ਬਾਬਾ ਜੀ, ਬਾਬਾ ਕਪੂਰ ਜੀ, ਨਵੀਂ ਆਵਾਜ਼। ਅੱਜ ਮੈਂ ਉਸ ਮੁੱਖ ਮੰਤਰੀ ਦੀ ਆਵਾਜ਼ ਕੱਢੂੰਗਾ ਜਿਹਨੂੰ ਤੁਸੀਂ ਉਡੀਕ ਦੇ ਵਿੱਚ ਟੀਵੀਆਂ ਤੇ ਦੇਖਦੇ ਆ। ਕੌਣ ਆ? Modi ਆ। ਇੱਕ ਵਾਰ ਤਾੜੀ ਮਾਰ ਦਿਓ, Modi ਦੀ ਆਵਾਜ਼ ਕੱਢ ਕੇ ਦਿਖਾਉਣਾ Modi ਕਿਵੇਂ ਕਹਿੰਦਾ, ਕਿਵੇਂ ਬੋਲਦਾ ਤੇ ਉਹਨਾਂ ਦਾ ਸਪੀਕ ਕਰਨ ਦਾ ਕਿਵੇਂ ਢੰਗ ਆ, ਉਹ ਕਿਵੇਂ ਬੋਲਦੇ ਨੇ। बहनों भाइयों, आप पुनीत गा के गया, अभी और भी कलाकार गाने को आएंगे, बोलेंगे Modi साहब एक गाना और गवा दे। अरे भाई, अगर तुसी जानते हैं Modi को भी गाना आता है, गाता नहीं इसलिए नहीं गाता, आप सुनते नहीं हैं। आपको जानता है मैंने देश के लिए आज सिलेंडर फ्री कर दिए, आपको इतना सुख दिया, आप बोलते हैं Modi दुख देता है। ऐसे नहीं, पहले सुनो फिर बात करो। ਇੱਕ ਵਾਰ ਤਾੜੀਆਂ ਮਾਰ ਦੋ। ਮੈਂ ਇਸ ਦਰਬਾਰ ਦਾ ਨਹੀਂ ਨਹੀਂ ਆ, ਬਾਬਾ ਬੁੱਲੇ ਸ਼ਾਹ ਜੀ ਕੜਾਮ ਵਾਲੀ ਸਰਕਾਰ, ਬਾਬਾ ਭੀਖਮ ਸ਼ਾਹ ਦੇ, ਅਸੀਂ ਤਾਂ ਉਹਨਾਂ ਦੇ ਜੋੜਿਆਂ ਦੀ ਧੂੜ ਆ, ਅਸੀਂ ਤਾਂ ਕੁਛ ਨਹੀਂ ਕਹਿ ਸਕਦੇ। ਇੱਕ ਆਵਾਜ਼ ਮਾਰ ਦੋ ਤਾੜੀ। ਮੇਰੇ ਵੱਡੇ ਵੀਰ ਨੇ ਕਿਹਾ ਸੀ ਵੀ ਜੋਗਰਾਜ, ਜੋਗਰਾਜ ਕਿੱਦਾਂ? ਇੱਕ ਤਾੜੀ ਮਾਰੋ ਬਿੱਟੂ ਭਾਜੀ ਦੇ ਨਾਂ ਤੋਂ, ਸਾਊਂਡ ਵਾਲੇ ਦੇ ਨਾਂ ਤੇ। ਪਹਿਲੀ ਰੋਟੀ, ਪਹਿਲੀ ਪੌੜੀ ਮੈਨੂੰ ਬਿੱਟੂ ਖੰਨੇ ਵਾਲੇ ਨੇ ਚੜਾਇਆ ਸੀ, ਗੁਰਦਾਸ ਮਾਨ ਤੋਂ ਮਾਈਕ ਫੜਾਇਆ ਸੀ। ਇੱਕ ਵਾਰ ਤਾੜੀ ਮਾਰ ਦੋ, ਗੁਰਦਾਸ ਮਾਨ ਤੋਂ ਮਾਈਕ ਦਵਾਇਆ ਤੇ ਮੈਂ ਗੁਰਦਾਸ ਮਾਨ ਦੀ ਵੀ ਆਵਾਜ਼ ਕੱਢੀ ਆ। ਲਓ ਜੋਗਰਾਜ ਕਿਵੇਂ ਬੋਲਾ?
ਓਏ ਕਿਹੜੀ ਭੂਆ ਕੋਲ ਚੱਲਿਆ ਲੱਖ ਰੁਪਈਆ ਲੈ ਕੇ ਨਜ਼ਰਾ ਨਜ਼ਰਾ, ਫੱਫੜ ਤਾਂ ਤੇਰਾ ਸਾਹਮਣੇ ਖੜਾ ਏ। ਫੱਫੜ ਨੂੰ ਦੇਖ ਕੇ ਤੈਨੂੰ ਤਾਣਿਆ ਕਿਉਂ ਆਉਣ ਲੱਗ ਗਿਆ ਮਾਈ ਦੇ ਮੱਖਣਾ? ਓਏ ਸਾਡਾ ਨਾਂ ਸੁਣ ਕੇ ਤਾਂ ਓਏ ਵੱਡੇ ਵੱਡੇ ਮਾਲੇ ਕੰਬ ਉੱਠਦੇ ਨੇ। ਬੁੱਢੜੀਏ, ਓਏ ਅਸੀਂ ਤਾਂ ਨੱਕ ਤਾਂ ਮੱਖੀ ਨਹੀਂ ਬਹਿਣ ਦਿੱਤੀ, ਤਾਂ ਮੱਖੀ ਖਾਨ ਨੂੰ ਮਜਬੂਰ ਕਰ ਦਿਆ ਗੁਲਾਬੋ। ਬਾਪੂ ਕਪੂਰ ਜੀ ਦੇ ਨਾਂ ਤੇ ਤਾੜੀ ਮਾਰ ਦੋ, ਜਿਹੜੀ ਇਹਨਾਂ ਦੀ ਦਿਲ ਦੀ ਤਮੰਨਾ। ਕਹਿੰਦੇ ਹੰਸ ਬਿੱਟੂ ਬਾਜੀ, ਕਹਿੰਦੇ ਜਾਮਾ ਤੇ ਮੋਟਰਸਾਈਕਲ। ਇੱਕ ਤਾੜੀ ਮਾਰ ਦੋ। ਬਿੱਟੂ ਬਾਜੀ ਨੇ ਮੇਰੇ ਨਾਲ ਵਾਅਦਾ ਕੀਤਾ, ਕਹਿੰਦਾ ਐਤਕੀ ਬਾਪੂ ਲਾਲ ਬਾਦਸ਼ਾਹ ਫੇਰ ਲੱਗੇਗਾ, ਇੱਕ ਵਾਰ ਤਾੜੀ ਮਾਰ ਦੋ। ਬਿੱਟੂ ਭਾਜੀ ਮੇਰੇ ਲਈ ਬਹੁਤ ਕੁਝ ਕਰਦੇ ਨੇ। ਤੇ ਜਾਮਾ ਥੋੜੀ ਅੱਪ ਕਰਾਇਓ ਸਾਊਂਡ ਇੱਕੋ ਜ਼ਿਆਦੇ। ਬਿੱਟੂ ਭਾਜੀ ਅੱਪ ਕਰਾ ਦਿਓ। ਜਾਮਾ ਜਾਮਾ ਕਿਵੇਂ ਸਟਾਰਟ ਹੁੰਦਾ? ਜਾਮੇ ਦੀ ਆਵਾਜ਼। ਤਾੜੀ ਮਾਰੋ ਜੇ ਜਾਮਾ ਵਧੀਆ ਲੱਗਿਆ। ਮੈਂ ਰੀਣੀ ਆ ਮੀਰਾ ਜੀ ਦੇ ਇਹ ਪਵਿੱਤਰ ਧਰਤੀ ਤੇ, ਮੈਂ ਰੀਣੀ ਆ ਵੀ ਮੈਨੂੰ ਕਮਲੇ ਜਿਹੇ ਨੂੰ ਟਾਈਮ ਦਿੱਤਾ। ਲਓ ਬੋਲਟ ਮੋਟਰਸਾਈਕਲ, ਦੋ ਮਿੰਟ ਭਾਜੀ, ਦੋ ਮਿੰਟ ਬਾਅਦ ਚ ਕਰ ਲਿਓ ਸੁਰ। Bolt motorcycle, Bolt motorcycle start ਕਿੱਦਾਂ ਹੁੰਦਾ? ਬੋਲਟ। ਬਾਪੂ ਕਪੂਰ ਕਹਿੰਦਾ ਬੋਲਟ ਦੀ ਗੱਲ ਸਾਡੇ, ਤੈਨੂੰ ਤਾਂ ਫੋਰਚੂਨਰ ਲੈ ਕੇ ਦੇਣੀ ਆ। ਇੱਕ ਵਾਰ ਤਾੜੀ ਮਾਰ ਲਓ, ਫੋਰਚੂਨਰ ਹੋ ਗਈ ਆਪਾਂ ਨੂੰ ਅਲਾਉਡ। ਲਓ ਬੋਲਟ ਮੋਟਰਸਾਈਕਲ ਸਟਾਰਟ ਕਿੱਦਾਂ?
ਠਾ! ਇੱਕ ਕੁੜੀ ਨੇ ਗਾਣਾ ਗਾਇਆ ਸੀ ਪੜਾਕੇ ਪਾਉਣ ਨੂੰ, ਬੁਲਟ ਤਾਂ ਰੱਖਿਆ ਪੜਾਕੇ ਪਾਉਣ ਨੂੰ। ਇੱਕ ਵਾਰੀ ਮੇਰੇ ਉਸਤਾਦ ਜੀ ਦੇ ਨਾਂ ਤੇ ਤਾੜੀ ਮਾਰ ਦੋ, ਭਜਨੇ ਅਮਲੀ ਦੇ ਨਾਂ ਤੇ। ਭਜਨਾ ਅਮਲੀ ਕਿਵੇਂ ਬੋਲਦਾ ਪਨੀਤ ਭਾਜੀ? ਭਜਨਾ ਅਮਲੀ ਵੀ ਮਰ ਜਣਿਆ ਵੀ ਭੱਜ ਲਿਆ, kamal khan ਆਇਆ, ਪਨੀਤ ਆਇਆ।
ਮੈਂ ਕਹਿੰਦਾ ਸਾਂਤੀ ਗੱਲ ਤਾਂ ਠੀਕ ਕਰਦੀ ਆ ਤੂੰ। ਸਾਰਾ ਪਿੰਡ ਕਹਿੰਦਾ ਵੀ kamal khan ਨੇ ਕੋਕੇ ਗੜ ਤੇ ਪਨੀਤ ਨੇ ਵੀ ਵਧੀਆ ਗਾਉਂਦਾ ਮੁੰਡਾ, ਇੰਨਾ ਸੁਰੀਲਾ ਗਾਉਂਦਾ ਸਾਂਤੀ ਆ, ਕਰਿਸ਼ਮਾ ਕਪੂਰ ਵੀ ਨੱਚਦੀ ਆ।
ਐ ਸਾਰਿਆਂ ਦਾ ਤਨ ਪਨੀਤ ਭਾਜੀ ਦਾ, kamal khan ਦਾ, ਸਾਰੇ ਪਰਿਵਾਰ ਵੱਲੋਂ ਤੇ ਬਾਬਾ ਕਪੂਰ ਜੀ ਵੱਲੋਂ, ਸਾਬਰ ਜੀ ਵੱਲੋਂ ਇੱਕ ਵਾਰੀ ਇਹਨਾਂ ਫਕੀਰਾਂ ਦੇ ਨਾਂ ਤੇ ਤਾੜੀ ਮਾਰ ਦੋ। ਇਹ ਤਾੜੀਆਂ ਤੁਹਾਡੇ ਮਾਰੀਆਂ ਹੋਈਆਂ ਤੁਹਾਡੇ ਕਿਸਮਤ ਦੇ ਤਾਲੇ ਖੁੱਲ ਜਾਣੇ ਆ। ਉਹ ਟਸਕੇ ਵਾਲਿਓ, ਇੱਕ ਵਾਰੀ ਖੁੱਲ ਕੇ ਤਾੜੀ ਮਾਰੋ। Thank you.